ਕੰਚਨਪ੍ਰੀਤ ਕੌਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕੰਚਨਪ੍ਰੀਤ ਦੇ ਖਿਲਾਫ ਵੱਡੇ ਸਬੂਤ ਨੇ ਤੇ ਹੁਣ ਉੱਚ ਅਦਾਲਤ ਦੇ ਵਿੱਚ ਜਾਣ ਦੀ ਗੱਲ ਕਰ ਰਹੀ ਹੈ। ਜੀ ਹਾਂ, ਦੱਸ ਦਈਏ ਤਰਨਤਾਰਨ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਦੇ ਲਈ ਹੁਣ ਤਰਨਤਾਰਨ ਪੁਲਿਸ ਜਿਹੜੀ ਹੈ ਉਹ ਤਿਆਰ ਹੈ। ਕੰਚਨਪ੍ਰੀਤ ਖਿਲਾਫ ਅ, ਉੱਚ ਅਦਾਲਤ ਦੇ ਵਿੱਚ ਜਾਵੇਗੀ ਪੁਲਿਸ ਤੇ ਅਜੇ ਵੀ ਜਾਰੀ ਹੈ ਸਾਰੇ ਮਾਮਲੇ ਦੀ ਜਾਂਚ। ਇਹ ਜਾਣਕਾਰੀ ਦੱਸਦੀ ਐਸਪੀ ਰਿਪੂ ਤਪਨ ਸਿੰਘ ਦੇ ਵੱਲੋਂ ਦਿੱਤੀ ਗਈ ਹੈ। ਇਹ ਬੇਹੱਦ ਅ, ਵੱਡੀ ਖਬਰ ਹੈ ਕਿਉਂਕਿ ਬੀਤੇ ਦਿਨੀ ਤਰਨਤਾਰਨ ਅ, ਅਦਾਲਤ ਦੇ ਵੱਲੋਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਪੁਲਿਸ ਕੋਲ ਕੰਚਨਪ੍ਰੀਤ ਦੇ ਖਿਲਾਫ ਸਬੂਤ ਨੇ, ਅਜਿਹਾ ਐਸਪੀ ਰਿਪੁਦਮਨ ਸਿੰਘ ਦਾ ਕਹਿਣਾ ਹੈ ਤੇ ਰਿਪੁਦਮਨ ਸਿੰਘ ਕੰਚਨਪ੍ਰੀਤ ਖਿਲਾਫ ਅਪਰਾਧ 'ਚ ਮਿਲੀ ਭੁਗਤ ਦੇ ਸਬੂਤ ਦੱਸੇ ਜਾ ਰਹੇ ਨੇ ਤੇ ਇਸ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੈ ਉਹ ਐਸਪੀ ਰਿਪੁਦਮਨ ਸਿੰਘ ਦੇ ਵੱਲੋਂ ਦਿੱਤੀ ਗਈ ਹੈ ਤੇ ਕੰਚਨਪ੍ਰੀਤ ਤੇ ਉਸ ਦੇ ਪਤੀ ਗੈਂਗਸਟਰ ਅੰਮ੍ਰਿਤਪਾਲ ਬਾਠ ਖਿਲਾਫ ਸਬੂਤ ਨੇ, ਅਜਿਹਾ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਐਸਪੀ ਸਾਹਿਬ ਦੇ ਵੱਲੋਂ ਕਿਹਾ ਜਾ ਰਿਹਾ ਹੈ। ਤਰਨਤਾਰਨ ਕੋਰਟ ਦੇ ਹੁਕਮਾਂ ਤੇ ਜਿਹੜੀ ਹੋਈ ਜਿਹੜੀ ਕਾਰਵਾਈ ਹੋਈ ਸੀ, ਜਿਹੜੀ ਉਹਨਾਂ ਦੇ ਵੱਲੋਂ ਹੁਕਮ ਹੋਈ ਸੀ, ਉਹ ਕੰਚਨਪ੍ਰੀਤ ਦੀ ਅ, ਰਿਹਾਈ ਜਿਹੜੀ ਹੋਈ ਸੀ, ਉਸ ਤੋਂ ਬਾਅਦ ਦੱਸ ਦਈਏ ਕਿ ਹੁਣ ਪੁਲਿਸ ਜਿਹੜੀ ਹੈ ਉਹ ਅਦਾਲਤ ਦਾ ਦਰਵਾਜ਼ਾ ਖਟਖਟਾਉਣ ਦੀ ਸੋਚ ਰਹੀ ਹੈ ਕਿ ਅਜੇ ਵੀ ਦੱਸ ਦਈਏ ਕੰਚਨਪ੍ਰੀਤ ਖਿਲਾਫ ਜਿਹੜਾ ਹੈ ਮਾਮਲੇ ਦੀ ਜਾਂਚ ਜਾਰੀ ਹੈ। ਕੰਚਨਪ੍ਰੀਤ ਦੇ ਖਿਲਾਫ ਵੱਡੇ ਸਬੂਤ ਨੇ ਤੇ ਹੁਣ ਉੱਚ ਅਦਾਲਤ ਦੇ ਵਿੱਚ ਜਿਹੜੀ ਹੈ ਪੁਲਿਸ ਇਸ ਸਾਰੇ ਹੀ ਮਾਮਲੇ ਨੂੰ ਲੈ ਕੇ ਜਾਵੇਗੀ।